ਉਧਰ ਜਿਹੜੇ ਬਰਸਾਲਪੁਰ ਦੀ ਟੀਮ ਹੈ, ਬਰਸਾਲਪੁਰ ਦੀ ਟੀਮ ਨੇ ਫੈਸਲਾ ਲਿਆ ਵੀ ਉਹਨਾਂ ਦੀ ਟੀਮ ਦਾ ਪਲੇਅਰ ਦਿੱਲੀ ਕਕਰਾਲੀ, ਉਹਦੀ ਡੈਥ ਹੋ ਗਈ ਆ। ਉਹ ਭਰਾ ਕਹਿੰਦੇ ਵੀ ਉਹ ਸਾਡੀ ਟੀਮ ਦਾ ਪਲੇਅਰ ਸੀ, ਅਸੀਂ ਅੱਜ ਦਾ ਟੂਰਨਾਮੈਂਟ ਜਿਹੜਾ ਨਹੀਂ ਖੇਡ ਸਕਦੇ। ਉਹਨਾਂ ਪਲੇਅਰਾਂ ਨੇ ਕਿਉਂਕਿ ਦੁੱਖ ਹੋਇਆ ਉਹਨਾਂ ਨੂੰ, ਉਹ ਕਹਿੰਦੇ ਵੀ ਸਾਡੀ ਉਹ ਟੀਮ ਦਾ ਪਲੇਅਰ ਸੀ, ਕਿਉਂਕਿ ਪਲੇਅਰ ਤੇ ਹਰ ਇੱਕ ਦਾ ਪਲੇਅਰ ਸੀ, ਹਰ ਇੱਕ ਟੀਮ ਦਾ ਪਲੇਅਰ ਸੀ ਉਹ। ਪਰ ਜੋ ਬਰਸਾਲਪੁਰ ਦੀ ਟੀਮ ਨੇ ਇੱਕ ਬਹੁਤ ਵਧੀਆ ਸਟੈਂਡ ਲਿਆ ਵੀ ਸਾਨੂੰ ਦੁੱਖ ਹੈ, ਉਹ ਭਰਾ ਸਾਡਾ ਦੁਨੀਆ ਤੋਂ ਚਲਾ ਗਿਆ ਤੇ ਅਸੀਂ ਜਿਹੜਾ ਅੱਜ ਦਾ ਟੂਰਨਾਮੈਂਟ ਆ ਉਹ ਨਹੀਂ ਖੇਡਾਂਗੇ।
ਬਹੁਤ ਮਾੜੀ ਖਬਰ ਹੈ ਕਬੱਡੀ ਜਗਤ ਲਈ। ਬਰਸਾਲਪੁਰ ਦੀ ਟੀਮ ਭਾਵੇਂ ਅੱਜ ਚੋਟੀ ਦੀ ਟੀਮ ਹੈ, ਹਰ ਇੱਕ ਕਬੱਡੀ ਕੱਪ ਦੇ ਉੱਪਰ ਮੁੰਡੇ ਜਿੱਤ ਰਹੇ ਆ, ਪਰ ਵੀਰਾਂ ਨੇ ਜੋ ਸਟੈਂਡ ਲਿਆ ਉਹ ਵੀ ਸਹੀ ਹੈ, ਕਿਉਂਕਿ ਇਹਨਾਂ ਦੇ ਨਾਲ ਦੱਲੀ ਖੇਡਦਾ ਰਿਹਾ ਹੈ। ਇੱਕ ਭਰਾਵਾਂ ਵਰਗਾ ਰਿਸ਼ਤਾ ਸੀਗਾ ਅਰਸ਼ ਉਹਨਾਂ ਦੇ ਨਾਲ, ਭੇਲੂ ਉਹਨਾਂ ਦੇ ਨਾਲ, ਹਨੀ ਉਹਨਾਂ ਦੇ ਨਾਲ, ਇਹਨਾਂ ਵੀਰਾਂ ਦੇ ਨਾਲ। ਤੇ ਮੁੰਡੇ ਬਰਸਾਲਪੁਰੀਏ ਕਹਿੰਦੇ ਅਸੀਂ ਸੰਗਤ ਤੋਂ ਮਾਫੀ ਚਾਹੁੰਦੇ ਹਾਂ ਵੀ ਅੱਜ ਦਾ ਅਸੀਂ ਟੂਰਨਾਮੈਂਟ ਜਿਹੜਾ ਉਹ ਨਹੀਂ ਖੇਡ ਸਕਾਂਗੇ। ਅਗਲੇ ਮੈਚ ਦੀਆਂ ਟੀਮਾਂ।